PU ਪ੍ਰਸ਼ਾਸਨ ਦੇ ਨਾਲ ਜਿਹੜਾ ਕਿ ਹੁਣ ਸਖਤ ਹੋ ਗਿਆ। ਕੇਂਦਰ ਦੇ U - Turn ਲੈਣ ਤੋਂ ਬਾਅਦ PU ਪ੍ਰਸ਼ਾਸਨ ਨੇ ਹੁਣ ਸਖਤੀ ਕਰ ਦਿੱਤੀ ਹੈ। ਮਤਲਬ ਕਿ PU ਚੰਡੀਗੜ੍ਹ ਦੇ ਵਿੱਚ ਬਾਹਰੀ ਲੋਕਾਂ ਦੇ ਆਉਣ ਤੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਗਈ ਹੈ, ਪਾਬੰਦੀ ਲਗਾ ਦਿੱਤੀ ਗਈ ਹੈ। PU ਦੇ ਵਿੱਚ ਹੁਣ ਬਾਹਰਲੇ ਵਾਹਨ ਦਾਖਲ ਨਹੀਂ ਹੋ ਸਕਣਗੇ। ਨਾਲ ਵਿਦਿਆਰਥੀਆਂ ਨੂੰ ਵੀ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਸਾਰੇ ਵਿਦਿਆਰਥੀ ਆਪਣੇ I card ਜਿਹੜੇ ਆ ਉਹ ਗਲੇ ਦੇ ਵਿੱਚ ਪਾ ਕੇ ਰੱਖਣਗੇ। ਵਿਦਿਆਰਥੀਆਂ ਨੂੰ ਵੀ I card ਪਾ ਕੇ ਰੱਖਣ ਦੀ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਸਖਤ ਹੋ ਚੁੱਕਿਆ ਹੈ PU ਪ੍ਰਸ਼ਾਸਨ। ਕੇਂਦਰ ਸਰਕਾਰ ਤੇ ਸੈਨੇਟ ਸਿੰਡੀਕੇਟ ਭੰਗ ਕਰਨ ਦਾ ਆਦੇਸ਼ ਸਰਕਾਰ ਵਾਪਸ ਲੈ ਚੁੱਕੀ ਹੈ। ਕੇਂਦਰ ਦੇ U - Turn ਮਗਰੋਂ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਕੋਈ ਬਦਲਾਅ ਜਿਹੜਾ ਹੈਗਾ ਨਹੀਂ ਹੋਵੇਗਾ। 10 ਨਵੰਬਰ ਨੂੰ PU ਦੇ ਵਿੱਚ ਵਿਦਿਆਰਥੀਆਂ ਨੇ ਵੱਡੇ ਇਕੱਠ ਨੂੰ ਸੱਦਾ ਦਿੱਤਾ ਹੋਇਆ ਹੈ। ਵਿਦਿਆਰਥੀ ਇਕੱਠ ਨੂੰ ਸੱਦਾ ਦਿੱਤਾ ਹੈ। ਕਿਸਾਨ, ਧਾਰਮਿਕ ਤੇ ਸਿਆਸੀ ਜਥੇਬੰਦੀਆਂ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣਗੀਆਂ। ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਨਾਲ ਹੀ ਚੇਤਾਵਨੀ ਇਹ ਵੀ ਦਿੱਤੀ ਹੈ, ਜੇ ਕੋਈ ਇਕੱਠ ਦੇ ਵਿੱਚ ਆਏਗਾ, ਉਸ ਨੂੰ ਰੋਕਿਆ ਗਿਆ ਤਾਂ ਚੰਡੀਗੜ੍ਹ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਜਾਵੇਗਾ। PU ਚੰਡੀਗੜ੍ਹ ਦੇ ਵਿੱਚ ਬਾਹਰੀ ਲੋਕਾਂ ਦੇ ਆਉਣ ਤੇ ਹੁਣ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ। ਵਿਦਿਆਰਥੀਆਂ ਨੂੰ I card ਪਾ ਕੇ ਰੱਖਣ ਦੇ ਹੁਕਮ ਨੇ। PU ਚੰਡੀਗੜ੍ਹ ਦੇ ਵਿੱਚ ਬਾਹਰੋਂ ਕੋਈ ਵੀ ਵਾਹਨ ਦਾਖਲ ਨਹੀਂ ਹੋ ਸਕਣਗੇ। ਵਿਦਿਆਰਥੀ ਆਪਣੇ I card ਪਾ ਕੇ ਰੱਖਣ। ਹਾਲਾਂਕਿ ਵੱਡੇ ਇਕੱਠ ਨੂੰ ਸੱਦਾ ਦਿੱਤਾ ਗਿਆ ਹੈਗਾ। ਕੇਂਦਰ ਸਰਕਾਰ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ ਆਦੇਸ਼ ਜਿਹੜਾ ਵਾਪਸ ਲੈ ਚੁੱਕੀ ਹੈ, ਪਰ ਵਿਦਿਆਰਥੀਆਂ ਦੇ ਵਿੱਚ ਹਾਲੇ ਵੀ ਰੋਸ ਹੈ। 10 ਤਰੀਕ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਿਸਾਨ, ਧਾਰਮਿਕ ਜਥੇਬੰਦੀਆਂ ਜਿਹੜੀਆਂ ਨੇ ਉਹ ਸ਼ਮੂਲੀਅਤ ਕਰਨਗੀਆਂ। ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਹੈ ਤੇ ਜੇ 10 ਨਵੰਬਰ ਨੂੰ ਹੋਣ ਵਾਲੇ ਇਕੱਠ ਦੇ ਵਿੱਚ ਕਿਸੇ ਨੂੰ ਜਾਣ ਤੋਂ ਰੋਕਿਆ ਗਿਆ ਤਾਂ ਚੰਡੀਗੜ੍ਹ ਬੰਦ ਕਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਤਾਂ ਕਿਸਾਨ, ਧਾਰਮਿਕ ਤੇ ਸਿਆਸੀ ਜਥੇਬੰਦੀਆਂ ਨੂੰ ਸ਼ਾਮਿਲ ਹੋਣ ਦੇ ਲਈ ਕਿਹਾ ਗਿਆ। ਤੇ ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਕੰਗ ਫੋਨ ਲਾਈਨ ਤੇ ਜੁੜੇ ਨੇ। ਮਨਜੋਤ, ਫੈਸਲਾ ਲਿਆ ਗਿਆ, ਸਖਤੀ ਵਧਾ ਦਿੱਤੀ ਗਈ ਹੈ PU ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ। ਕੀ ਕੀ ਜਾਣਕਾਰੀ, ਕਿਹੜੀਆਂ-ਕਿਹੜੀਆਂ ਹਦਾਇਤਾਂ ਨੇ?
ਬਿਲਕੁਲ ਮਨਪ੍ਰੀਤ, ਕਿਉਂਕਿ ਜਿਸ ਤਰੀਕੇ ਦੇ ਨਾਲ ਨੋਟਿਸ ਦੇ ਜ਼ਰੀਏ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਔਰ ਫਿਲਹਾਲ ਜਦੋਂ ਅੰਦਰ ਕਿਸੇ ਨੇ ਆਉਣਾ ਹੈ ਤਾਂ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ, ਕਿਉਂਕਿ ਵਿਦਿਆਰਥੀਆਂ ਦਾ ਜਿਹੜਾ ਹਜੂਮ ਸੀਗਾ ਕੱਲ ਜਿਹੜਾ ਇੱਥੇ ਯੂਨੀਵਰਸਿਟੀ ਦੇ ਵਿੱਚ ਇਕੱਤਰ ਹੋਇਆ ਔਰ ਹੁਣ ਜਿਹੜੀ 10 ਤਰੀਕ ਦੀ ਕਾਲ ਦਿੱਤੀ ਗਈ ਹੈ, ਜਿਸ ਦੇ ਵਿੱਚ ਤਮਾਮ ਲੋਕ ਜਿਹੜੇ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀ ਜਾਂ ਸਿੱਖ ਬੁੱਧੀਜੀਵੀ ਔਰ ਦੂਸਰੇ ਪਾਸੇ ਤੋਂ ਕਿਸਾਨ ਜਥੇਬੰਦੀਆਂ, ਰਾਜਸੀ ਪਾਰਟੀਆਂ, ਇਹਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਸਮਰਥਨ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਦਿੱਤਾ ਗਿਆ, ਕਿਉਂਕਿ ਸੈਨੇਟ ਔਰ ਸਿੰਡੀਕੇਟ ਬਹਾਲ ਕਰਨ ਨੂੰ ਲੈ ਕੇ ਲਗਾਤਾਰ ਲੜਾਈਆਂ ਜਿਹੜੀਆਂ ਨੇ ਵਿਦਿਆਰਥੀ ਲੜ ਰਹੇ ਨੇ। ਸੋ ਕੱਲ ਰਾਤ ਜਿਹੜਾ ਕੇਂਦਰ ਵੱਲੋਂ U - Turn ਲਿਆ ਗਿਆ ਔਰ ਸੈਨੇਟ ਨੂੰ ਉਸੇ ਤਰੀਕੇ ਦੇ ਨਾਲ, ਯਾਨੀ ਕਿ ਉਸ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ, ਅਜਿਹਾ ਨੋਟੀਫਿਕੇਸ਼ਨ ਜਿਹੜਾ ਉਹ ਗਜਟ ਜਿਹੜਾ ਜਾਰੀ ਕਰ ਦਿੱਤਾ ਗਿਆ। ਪਰ ਵਿਦਿਆਰਥੀਆਂ ਦਾ ਨਾਲ ਦੀ ਨਾਲ ਇਹ ਕਹਿਣਾ ਹੈ ਕਿ ਅਸੀਂ ਜਿਸ ਤਰੀਕੇ ਦੇ ਨਾਲ ਭਾਵੇਂ ਕੇਂਦਰ ਨੇ U - Turn ਲਿਆ, ਪਰ ਅਸੀਂ ਉਦੋਂ ਤੱਕ ਸੰਘਰਸ਼ ਕਰਾਂਗੇ ਜਦੋਂ ਤੱਕ ਸੈਨੇਟ ਦੀਆਂ ਚੋਣਾਂ ਦੀ ਤਰੀਕ ਜਾਰੀ ਨਹੀਂ ਕਰ ਦਿੱਤੀ, ਜਿਸ ਤੇ ਕਹਿ ਲਈਏ ਵੀ ਡਰ ਪ੍ਰਤੀ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਕੱਲ੍ਹ ਇੱਕ ਨੋਟਿਸ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਗਈਆਂ ਨੇ, ਜਾਂ ਤਾਂ ਯੂਨੀਵਰਸਿਟੀ ਦਾ ਜਿਹੜਾ ਵਿਦਿਆਰਥੀ ਆ ਉਸਨੇ ਅੰਦਰ ਦਾਖਲ ਹੋਣਾ ਤਾਂ ਉਸਦੇ ਕੋਲ I card ਹੋਣਾ ਚਾਹੀਦਾ, ਔਰ ਜੇਕਰ ਗੱਡੀ ਲੈ ਕੇ ਆਉਣੀ ਹੈ ਤਾਂ ਗੱਡੀ ਦੇ ਉੱਤੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸਟੀਕਰ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਇਸ਼ੂ ਕੀਤਾ ਜਾਂਦਾ, ਜਾਰੀ ਕੀਤਾ ਜਾਂਦਾ, ਉਹ ਲੱਗਾ ਹੋਣਾ ਚਾਹੀਦਾ।
ਹੂੰ ਹੂੰ ਹੂੰ
ਤਾਂ ਇਹ ਦੋ ਵੱਖਰੀਆਂ ਚੀਜ਼ਾਂ ਨੇ, ਔਰ ਯੂਨੀਵਰਸਿਟੀ ਜਿਹੜਾ ਪ੍ਰੈਮਿਸਿਸ ਦੇ ਵਿੱਚ ਵੀ I card ਜਿਹੜਾ ਉਹ ਪਾਉਣਾ, ਇਹ ਸਾਰੀਆਂ ਜਿਹੜੀਆਂ ਆਦੇਸ਼ ਨੇ, ਇੰਸਟਰਕਸ਼ਨਸ ਨੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਪਰ ਹਾਲਾਂਕਿ ਇਹ ਸਭ ਦੇ ਨਾਲ ਨਾਲ ਦੇਖਿਆ ਜਾਵੇ ਤਾਂ ਹੁਣ ਤਸਵੀਰ ਜਿਹੜੀ ਆ ਪਰਸੋਂ ਰੋਜ਼ ਦੀ ਕੀ ਰਹਿੰਦੀ ਆ, ਪਰਸੋਂ ਨੂੰ ਜਿਹੜਾ ਇਕੱਠ ਵੱਡਾ ਸੱਦਿਆ ਗਿਆ 10 ਤਰੀਕ ਨੂੰ, ਤਾਂ ਉਸ ਦੇ ਵਿੱਚ ਯੂਨੀਵਰਸਿਟੀ ਪ੍ਰਸ਼ਾਸਨ ਕਿਸ ਤਰੀਕੇ ਦਾ ਐਕਸ਼ਨ ਲੈਂਦਾ, ਇਹ ਹਾਲਾਂਕਿ ਦੇਖਣਾ ਹੋਵੇਗਾ।
ਹੂੰ ਤੇ ਮਨਜੋਤ, ਦੂਜੇ ਪਾਸੇ ਇਹ ਵੀ ਕਹਿ ਦਿੱਤਾ ਗਿਆ ਜੇ ਕੋਈ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਣ ਤੋਂ ਕਿਸੇ ਨੂੰ ਰੋਕਿਆ ਗਿਆ ਤਾਂ ਚੰਡੀਗੜ੍ਹ ਵੀ ਬੰਦ ਕਰ ਦਿੱਤਾ ਜਾਵੇਗਾ।
ਫਿਲਹਾਲ ਬਿਲਕੁਲ, ਕਿਉਂਕਿ ਇਸ ਦੇ ਨਾਲ ਇਹ ਚੀਜ਼ਾਂ ਦਾ ਖਾਸ ਕਰਕੇ ਜਿਹੜਾ ਜ਼ਿਕਰ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਜਦੋਂ ਤੱਕ ਯੂਨੀਵਰਸਿਟੀ ਪ੍ਰਸ਼ਾਸਨ ਆਪਣੀ ਮਨਮਾਨੀ ਕਰੇਗਾ, ਫਿਰ ਚਾਹੇ ਉਹ ਚੰਡੀਗੜ੍ਹ ਦੀਆਂ ਸੜਕਾਂ ਹੋਣ, ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਤੋਂ ਹੀ ਨਿਕਲ ਕੇ ਆਉਣਗੀਆਂ।
ਹੂੰ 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 ਹੂੰ
ਪਰ ਇਸ ਦੇ ਨਾਲ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਹ ਮਨਪ੍ਰੀਤ ਕਿਉਂਕਿ ਝੁਕਦਾ ਹੋਇਆ ਨਜ਼ਰ ਆਉਂਦਾ ਹੈ, ਔਰ ਉਹਨਾਂ ਦਾ ਪਿਛਲੇ ਦਿਨੀ ਜਿਹੜਾ ਭੁੱਖ ਹੜਤਾਲ ਦਾ ਫੈਸਲਾ ਲਿਆ ਸੀ ਅਭਿਸ਼ੇਕ ਡਾਗਰ ਨੇ, ਉਸ ਤੋਂ ਬਾਅਦ ਐਫੀਡੇਵਿਟ ਦਾ ਜਿਹੜਾ ਫੈਸਲਾ ਹੈ ਉਹ ਤਾਂ ਵਾਪਸ ਲੈ ਲਿਆ ਗਿਆ, ਪਰ ਨਾਲ ਦੀ ਨਾਲ ਦੂਸਰੇ ਪਾਸੇ ਜੋ ਸਥਿਤੀ ਬਣਦੀ ਰਹੀ ਹੈ ਜੋ
ਹੂੰ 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 ਹੂੰ
ਰਹੇ ਨੇ, ਤਾਂ ਹੁਣ ਇਸ ਤੋਂ ਬਾਅਦ ਦੀ ਕੀ ਤਸਵੀਰ ਨਿਕਲਦੀ ਹੈ, ਕਿਉਂਕਿ ਪ੍ਰਸ਼ਾਸਨ ਜਿਹੜਾ ਹੈ ਉਹ ਲਗਾਤਾਰ ਅੱਗੇ ਵਧਦਾ ਆਉਂਦਾ ਔਰ ਵਿਦਿਆਰਥੀਆਂ ਦਾ ਇਹ ਕਹਿਣਾ ਹੈ ਕਿ
ਸੈਨੇਟ ਜਿਹੜੀ ਹੈ ਉਹ ਬਹਾਲ ਨਹੀਂ ਕੀਤੀ ਜਾਂਦੀ, ਯੂਨੀਵਰਸਿਟੀ ਸੈਨੇਟ ਜਿਹੜੀ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਨੋਟੀਫਿਕੇਸ਼ਨ ਜਾਰੀ ਨਹੀਂ ਕੀਤੀ ਜਾਂਦੀ ਹੈ ਕਿ ਉਸ ਦੀ ਇਲੈਕਸ਼ਨ ਕਦੋਂ ਹੋਣੀ ਹੈ, ਉਦੋਂ ਤੱਕ ਜਿਹੜਾ ਹੈ ਇਹ ਇਸੇ ਕਿਤੇ ਜਿਹੜਾ ਫੈਸਲਾ ਹੈ ਉਹ ਜਾਰੀ ਰਹਿਣਾ ਹੈ।
ਹੂੰ
ਤਾਂ ਹੁਣ ਵਿਦਿਆਰਥੀ ਔਰ ਪ੍ਰਸ਼ਾਸਨ ਕਿਸ ਤਰੀਕੇ ਦਾ
ਹੂੰ
ਪ੍ਰਸ਼ਾਸਨ ਕਿਸ ਤਰੀਕੇ ਨਾਲ ਆਪਸ ਦੇ ਵਿੱਚ ਕੋਆਰਡੀਨੇਟ ਕਰਦੇ ਨੇ, ਕੀ ਹਦਾਇਤ ਦਿੱਤੀ ਜਾਂਦੀ ਹੈ ਉਹਨਾਂ ਨੂੰ ਵਾਪਸ ਲੈ ਕੇ ਆਉਣ ਦੀ, ਜਾਂ ਯੂਨੀਵਰਸਿਟੀ ਦੇ ਵਿੱਚ ਉਹੀ ਕਦਰ ਜਿਹੜਾ ਧਰਨਾ ਜਾਰੀ ਰਹੇਗਾ, ਇਹ ਦੇਖਣਾ ਹੋਵੇਗਾ।
ਹੂੰ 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 ਮਨਜੋਤ, ਆਲੇ ਦੁਆਲੇ ਜੇ ਕੋਈ ਤੁਹਾਡੇ ਵਿਦਿਆਰਥੀ ਹੋਵੇ ਜਿਸ ਨਾਲ ਗੱਲ ਹੋ ਸਕੇ 10 ਤਰੀਕ ਨੂੰ ਹੋਣ ਵਾਲੇ ਵਿਸ਼ਾਲ ਇਕੱਠ ਨੂੰ ਲੈ ਕੇ, ਕੀ ਕੁਝ ਇਹਨਾਂ ਦੀਆਂ ਹੋਰ ਤਿਆਰੀਆਂ ਨੇ, ਕੀ ਕੁਝ ਇਹਨਾਂ ਨੇ ਪ੍ਰੋਗਰਾਮ ਉਲੀਕੇ ਹੋਏ ਨੇ, ਜੇ ਇੱਕ ਬਾਬਤ ਜਾਣਕਾਰੀ ਮਿਲ ਸਕੇ ਦਰਸ਼ਕਾਂ ਲਈ।
ਜੀ ਮਨਪ੍ਰੀਤ, ਆਪਣੇ ਸਹਿਯੋਗੀ ਨੂੰ ਕਹਾਂ ਇੱਕ ਵਾਰ ਤਸਵੀਰ ਧਰਨੇ ਵੱਲ ਜਿਹੜੀ ਹੈ ਜ਼ਰੂਰ ਉਸ ਦੀ ਝਾਤ ਮਰਵਾ ਦੇਵੇ, ਔਰ ਨਾਲ ਨਾਲ ਅਸੀਂ ਉਹਨਾਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਹ ਜਿਹੜਾ ਧਰਨਾ ਮੁਜ਼ਾਹਰਾ ਹੈ, ਇਹ ਜਿਹੜਾ ਪ੍ਰਦਰਸ਼ਨ ਹੈ, ਇਹ ਲਗਾਤਾਰ ਇੱਥੇ ਜਾਰੀ ਹੈ।
ਹੂੰ ਹੂੰ
ਔਰ ਜਿਸ ਤਰੀਕੇ ਦੇ ਨਾਲ ਅਸੀਂ ਨੋਟੀਫਿਕੇਸ਼ਨ ਦਾ ਜ਼ਿਕਰ ਕਰ ਰਹੇ ਸੀਗੇ, ਤਾਂ ਨੋਟੀਫਿਕੇਸ਼ਨ ਨੂੰ ਲੈ ਕੇ ਵਿਦਿਆਰਥੀਆਂ ਦਾ ਕੀ ਕੁਝ ਕਹਿਣਾ ਹੈ, ਕਿਉਂਕਿ ਇਹ ਸਭ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਯੂਨੀਵਰਸਿਟੀ ਦੇ ਵਿੱਚ ਹੀ ਨਿਕਲ ਕੇ ਆਉਣਗੀਆਂ, ਔਰ ਇਹ ਵਿਦਿਆਰਥੀ ਜਿਹੜੇ ਨੇ ਇਹਨਾਂ ਦਾ ਕੀ ਕੁਝ ਕਹਿਣਾ ਹੈ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਕੱਠ ਹੈ ਉਸ ਨੂੰ ਕਿਸ ਤਰ੍ਹਾਂ ਦਰਸਾਉਣਾ ਹੈ, ਯੂਨੀਵਰਸਿਟੀ ਦਾ ਜਿਹੜਾ ਫੈਸਲਾ ਹੈ ਉਹ ਕਿਸ ਤਰੀਕੇ ਦੇ ਨਾਲ ਰਹਿਣ ਵਾਲਾ ਹੈ।
ਹੂੰ
ਤਾਂ ਰਮਨਪ੍ਰੀਤ ਸਾਡੇ ਨਾਲ। ਰਮਨ ਜੀ, ਜੋ ਫੈਸਲਾ ਜਿਹੜਾ ਕੀਤਾ ਗਿਆ ਯੂਨੀਵਰਸਿਟੀ ਵੱਲੋਂ, ਨੋਟਿਸ ਜਾਰੀ ਕਰ ਦਿੱਤਾ ਗਿਆ, ਤਾਂ ਕਿਵੇਂ ਉਸ ਦੇ ਨਾਲ ਹੁਣ ਤੁਸੀਂ ਨਿਬੜਨ ਦੀ ਕੋਈ ਗੱਲਬਾਤ ਹੋਈ, ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਵੀ ਅਸੀਂ ਇਕੱਠ ਕਰਨਾ, ਤੁਸੀਂ ਨੋਟੀਫਿਕੇਸ਼ਨ ਜਾਰੀ ਕਰਤਾ?
ਨਹੀਂ, ਦੇਖੋ, ਉਹਨਾਂ ਨੇ ਉਸੇ ਤੋਂ ਡਰਦੇ ਕਰਿਆ। ਉਹਨਾਂ ਨੂੰ ਲੱਗਦਾ ਵੀ ਯੂਨੀਵਰਸਿਟੀ ਸ਼ਾਇਦ ਪ੍ਰਸ਼ਾਸਨ ਦੇ ਨੋਟਿਸਾਂ ਨਾਲ ਚੱਲਦੀ ਹੁੰਦੀ ਹੈ। ਯੂਨੀਵਰਸਿਟੀ ਚੱਲਦੀ ਹੁੰਦੀ ਆ ਇੱਥੋਂ ਦੇ ਸਟੂਡੈਂਟਾਂ ਦੇ ਹਿਸਾਬ ਨਾਲ, ਇੱਥੋਂ ਦੇ ਟੀਚਰਾਂ ਦੇ ਹਿਸਾਬ ਨਾਲ। ਯੂਨੀਵਰਸਿਟੀ ਪੰਜਾਬ ਦੀ ਹੈ, ਯੂਨੀਵਰਸਿਟੀ ਚੱਲੂ ਪੰਜਾਬ ਦੀ ਲੈਗੇਸੀ ਦੇ ਹਿਸਾਬ ਨਾਲ। ਬੜਾ ਸਿੰਪਲ ਜਿਹਾ ਮਸਲਾ। ਉਹਨਾਂ ਨੂੰ ਲੱਗਦਾ ਵੀ ਉਹ ਗੇਟਾਂ ਤੇ ਆਏ ਨੋਟਿਸ ਦੇ ਕੇ ਵੀ I card ਤੋਂ ਬਿਨਾਂ ਐਂਟਰੀ ਨਹੀਂ ਕਰਨ ਦੇਣਗੇ। ਜਿਨ੍ਹਾਂ ਦੇ ਪੈਸੇ ਤੇ ਯੂਨੀਵਰਸਿਟੀ ਬਣੀ ਆ, ਯੂਨੀਵਰਸਿਟੀ ਕੱਲ ਵੀ ਉਹਨਾਂ ਦੀ ਸੀ। ਜਿਨ੍ਹਾਂ ਦੀ ਧਰਤੀ ਤੇ ਯੂਨੀਵਰਸਿਟੀ ਬਣੀ ਆ, ਯੂਨੀਵਰਸਿਟੀ ਉਹਨਾਂ ਪੁਆਧੀਆਂ ਦੀ ਆ, ਉਹਨਾਂ ਪੰਜਾਬੀਆਂ ਦੀ ਆ। ਤੇ ਕਿਸੇ ਦੇ ਨੋਟਿਸ, ਕਿਸੇ ਦੇ I card ਇਹ ਸਾਨੂੰ ਉਰੇ ਤਸਲੀਮ ਨਹੀਂ ਕਰਕੇ ਦੇਣਗੇ ਕਿ ਇੱਥੇ ਕੌਣ ਆਊਗਾ, ਨਹੀਂ ਆਊਗਾ। ਮਤਲਬ ਜਿੱਦੇ ਜ਼ਮੀਨ ਲੈਣੀ ਸੀ ਉਹਦੇ ਕਹਿੰਦੇ ਬਈ ਮੁੜ ਕੇ ਵੜਨ ਨਹੀਂ ਦਿਆ ਕਰਾਂਗੇ। ਅਸੀਂ ਆਪਣੀ ਯੂਨੀਵਰਸਿਟੀ ਰੀਕਲੇਮ ਕਰਨੀ ਆ, ਹਰ ਹਾਲ ਕਰਾਂਗੇ। ਜੇ ਇਹਨਾਂ ਨੇ ਪਿਆਰ ਨਾਲ ਸਾਨੂੰ ਐਂਟਰੀ ਦਿੰਦੇ ਨੇ, ਚੰਗੀ ਗੱਲ ਆ ਜੀ। ਦੇਖੋ, ਪਿਆਰ ਨਾਲ ਤਾਂ ਮਤਲਬ ਜੋ ਮਰਜ਼ੀ ਲੈ ਲਓ, ਪਰ ਜੇ ਇਹਨਾਂ ਨੂੰ ਐਂ ਲੱਗਦਾ ਵੀ ਐਵੇਂ ਨੋਟਿਸ ਨੋਟਿਸ ਕੱਢ ਕੇ ਵੀ ਅਸੀਂ ਗੱਡੀਆਂ ਨਹੀਂ ਵੜਨ ਦੇਵਾਂਗੇ, ਚਲੋ ਵਹਿਮ ਹੈ ਜੀ ਉਹ, ਕੋਈ ਨਹੀਂ, ਅੱਜ ਦੇਖਦੇ ਆ, ਫਿਰ ਰੋਕ ਲੈਣਾ, ਨਾਲੇ 10 ਤਰੀਕ ਨੂੰ ਰੋਕ ਲੈਣਾ।
ਮਤਲਬ ਅਸਲ 'ਚ ਇੱਕ ਤਰੀਕੇ ਨਾਲ ਡਰਾਉਣ ਦੀ ਕੋਸ਼ਿਸ਼ ਹੈ, ਦਹਿਸ਼ਤ ਬਣਾਉਣ ਦੀ ਕੋਸ਼ਿਸ਼ ਤੁਹਾਨੂੰ ਲੱਗਦਾ?
ਇਹ ਨਾ ਜੀ, ਜਿਹੜਾ ਰਜਿਸਟਰਾਰ ਆ ਵਾਈਪੀ ਵਰਮਾ, ਇਹ ਮਤਲਬ ਆਰਐਸਐਸ ਦਾ ਮਤਲਬ ਪੁਰਾਣਾ ਬੰਦਾ ਵਾਵਾ। ਇਹਨੂੰ ਮਤਲਬ ਇਸ ਚੀਜ਼ ਦਾ ਇਹਨੂੰ ਮੋਦੀ ਵਾਲਾ ਖੁਮਾਰ ਉਰੇ ਚੜਿਆ ਹੋਇਆ। ਇਹ ਜਿਹੜਾ ਪਹਿਲਾਂ ਐਫੀਡੇਵਿਟ ਵਾਲਾ ਰੌਲਾ ਪਿਆ, ਉਹ ਵੀ ਇਹਦੀ ਉਹ ਕਰਤੂਤ ਸੀ। ਉਹ ਐਫੀਡੇਵਿਟ ਵਾਲਾ ਲਿਆਂਦਾ ਵੀ ਇਸੇ ਨੇ ਸੀ। ਤਾਂ ਇਹਨੂੰ ਅਸਲ 'ਚ ਇਹ ਭਰਮ ਪਿਆ ਹੋਇਆ ਵੀ ਇਹ ਸਾਈਨ ਮਾਰਿਆ ਕਰੂਗਾ ਤੇ ਉਵੇਂ ਹੋ ਜਾਇਆ ਕਰੂਗਾ। ਜੇ ਇਹਨੂੰ ਪੁੱਛੋ ਕਿ ਫਿਰ ਇਹ ਨੋਟਿਸ ਉਰੇ ਆ ਕੇ ਸਾਨੂੰ ਫੜਾ ਜੇ ਇੱਕ ਵਾਰੀ, ਮਤਲਬ ਸਾਨੂੰ ਜੇ ਇਹ 'ਚ ਇੰਨੀ ਜੁਰਤ ਆ, ਇਹ ਸਾਨੂੰ ਉਰੇ ਫੜਾ ਜੇ ਇਹ ਨੋਟਿਸ, ਮੈਂ ਕਹਿੰਦਾ ਅਸੀਂ ਜਾਂਦੇ ਨਹੀਂ ਫਿਰ ਗੇਟ ਤੇ। ਇੰਨੀ ਜੁਰਤ ਦਿਖਾ ਦੇ ਵੀ ਵਾਈਪੀ ਵਰਮਾ ਇੱਥੇ ਆ ਕੇ ਸਾਨੂੰ ਨੋਟਿਸ ਫੜਾ ਜੇ।
ਮਤਲਬ ਤੁਹਾਨੂੰ ਇਸ ਬਾਰੇ ਕੋਈ ਇਨਫੋਰਮੇਸ਼ਨ ਮਿਲੀ ਹੈ ਜਾਂ ਸਿਰਫ ਲੋਕਾਂ ਤੋਂ ਹੀ ਸੁਣਨ ਨੂੰ ਮਿਲਿਆ ਨੋਟੀਫਿਕੇਸ਼ਨ ਬਾਰੇ?
ਨਹੀਂ, ਹਾਲੇ ਮੀਡੀਆ ਨੇ ਨਹੀਂ ਦੱਸਿਆ ਜੀ ਵੀ ਨੋਟੀਫਿਕੇਸ਼ਨ ਆ ਗਿਆ, ਬਾਕੀ ਗਰੁੱਪਾਂ ਗਰੁੱਪਾਂ 'ਚ ਪਹੁੰਚ ਜਾਂਦਾ ਹੁੰਦਾ। ਤੇ ਚਲੋ ਐਂ ਜੇ ਹੁਣ ਆਈ ਕਾਰਡਾਂ ਨਾਲ ਮਤਲਬ ਦੇਖੋ ਜੀ, ਪੰਜਾਬੀ ਆਉਣਗੇ, ਰੱਜ ਕੇ ਆਉਣਗੇ, ਕਿਸੇ ਨੋਟਿਸ ਨਾਲ ਕੋਈ ਜਿਹੜਾ ਮਤਲਬ ਸਾਡੇ ਧਰਨੇ ਦੀ ਹਮਾਇਤ 'ਚ ਆ, ਸਾਰੇ ਆਉਣਗੇ, ਜਿਹਤੋਂ ਰੋਕਿਆ ਜਾਂਦਾ ਰੋਕ।
ਠੀਕ ਹੈ।